ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel. ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਕੁਝ weight loss tips। ਬਹੁਤ ਇੰਪੋਰਟੈਂਟ ਟਿਪਸ ਨੇ ਇਹ। ਇਹ ਟਿਪਸ ਫੋਲੋ ਕਰਕੇ ਮੈਂ ਆਪਣਾ 13 ਤੋਂ 14 ਕਿਲੋ weight loss ਕੀਤਾ ਔਰ ਇਹੀ ਟਿਪਸ ਫੋਲੋ ਕਰਕੇ weight ਮੈਂ ਆਪਣਾ ਮੇਨਟੇਨ ਕਰ ਰਹੀ ਹਾਂ ਤਾਂ ਕਿ ਮੇਰਾ weight ਵਧੇ ਨਾ। ਸੋ ਅੱਜ ਮੈਂ ਤੁਹਾਡੇ ਨਾਲ ਅੱਜ ਦੀ ਵੀਡੀਓ ਵਿੱਚ ਬਹੁਤ ਹੀ important weight loss tips share ਕਰਨ ਜਾ ਰਹੀ ਹਾਂ, ਜਿਹਨੂੰ ਤੁਸੀਂ ਆਪਣੀ ਡੇਲੀ ਲਾਈਫ 'ਚ ਫੋਲੋ ਕਰੋਗੇ ਤਾਂ ਜ਼ਰੂਰ ਤੁਹਾਨੂੰ ਬਹੁਤ ਬਹੁਤ ਹੈਲਪਫੁਲ ਰਹਿਣਗੇ। ਤੁਹਾਡੇ 'ਚ ਵੀ ਬਹੁਤ ਸਾਰੇ ਇਹੋ ਜਿਹੇ ਹੋਣਗੇ ਜੋ weight loss ਕਰਨਾ ਚਾਹੁੰਦੇ ਨੇ, ਪਰ ਜੇ ਆਪਾਂ ਸੋਚਦੇ ਹਾਂ weight loss ਕਰਨਾ ਤਾਂ ਕਰਨਾ ਕਿਵੇਂ, ਆਪਾਂ ਉੱਥੇ ਕਨਫਿਊਜ਼ ਹੋ ਜਾਂਦੇ ਵੀ weight loss ਕਿਵੇਂ ਕਰੀਏ, ਹਨਾ, ਕੀ ਖਾਈਏ ਕੀ ਨਾ ਖਾਈਏ, ਆਹ ਚੀਜ਼ ਹੈਲਦੀ ਆ ਅਨਹੈਲਦੀ ਆ, ਆਪਾਂ ਬਹੁਤ ਉੱਥੇ ਕਨਫਿਊਜ਼ ਹੋ ਜਾਂਦੇ ਹਾਂ। ਅੱਜ ਤੁਹਾਡੀ ਇਹ ਵੀਡੀਓ ਵਿੱਚ ਤੁਹਾਡੀ ਕਨਫਿਊਜ਼ਨ ਵੀ ਦੂਰ ਹੋ ਜੂਗੀ ਤੇ ਤੁਹਾਨੂੰ ਬਹੁਤ ਹੈਲਪ ਮਿਲੂਗੀ। ਸੋ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਅੱਛੀ ਤਰ੍ਹਾਂ weight loss tips follow ਨਹੀਂ ਕਰਦੇ ਹੈਗੇ ਤੇ ਇਸ ਕਰਕੇ ਆਪਾਂ weight loss ਨਹੀਂ ਕਰ ਪਾਉਂਦੇ। ਕਈ ਵਾਰ ਆਪਾਂ ਸ਼ੁਰੂ ਕਰ ਲੈਂਦੇ ਪਰ ਆਪਾਂ 5-4 ਦਿਨ ਫੋਲੋ ਕਰਕੇ ਆਪਾਂ ਕੁਇਟ ਕਰ ਦਿੰਦੇ ਹਾਂ। ਸੋ ਪਲੀਜ਼ ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਮੈਂ ਸਾਰੇ ਟਿਪਸ ਨੋਟ ਡਾਊਨ ਕਰੇ ਤਾਂ ਕਿ ਮੈਂ ਕੁਝ ਵੀ ਭੁੱਲਾਂ ਨਾ, ਸਾਰੇ ਟਿਪਸ ਮੈਂ ਤੁਹਾਡੇ ਨਾਲ ਸ਼ੇਅਰ ਕਰ ਸਕਾਂ। ਸਭ ਤੋਂ ਪਹਿਲਾਂ ਤਾਂ ਹੈਗਾ ਜੀ, ਸ਼ਾਮ ਨੂੰ ਜਲਦੀ ਸੌਓ ਤੇ ਸਵੇਰੇ ਜਲਦੀ ਉੱਠੋ, ਕਿਉਂਕਿ ਆਪਾਂ ਸੌਂਦੇ ਹਾਂ ਨਾ, ਆਪਣੀ ਇੱਕ ਤਾਂ ਬਾਡੀ ਨੂੰ ਰੈਸਟ ਮਿਲਦਾ ਤੇ ਡਿਊਰਿੰਗ ਸਲੀਪ ਆਪਣੀ ਬਾਡੀ ਉਦੋਂ ਵੀ weight loss ਕਰਦੀ ਹੈ। ਇਸ ਕਰਕੇ ਸਲੀਪ 7 to 8 hours the sleep, ਨੀਂਦ ਜ਼ਰੂਰ ਲਵੋ ਤੁਸੀਂ, ਆਪਣੀ ਬਾਡੀ ਨੂੰ ਰੈਸਟ ਦਿਓ ਤਾਂ ਕਿ ਨੈਕਸਟ ਡੇ ਬਾਡੀ ਫੇਰ ਸਾਰੇ ਐਕਟੀਵਿਟੀਜ਼ ਐਕਟਿਵਲੀ ਕਰ ਸਕੇ ਤਾਂ ਆਪਣਾ weight loss ਬਹੁਤ ਅੱਛਾ ਹੁੰਦਾ ਰਹੇ। ਤੇ ਸੈਕਿੰਡ ਪੁਆਇੰਟ ਹੈਗਾ ਕਿ ਆਪਣਾ ਸਵੇਰੇ ਜਦੋਂ ਆਪਾਂ ਉੱਠਦੇ ਹਾਂ, ਪਾਣੀ ਦਾ ਗਲਾਸ ਪੀਓ, ਇੱਕ ਗਲਾਸ ਪੀਓ, ਦੋ ਪੀਓ। ਉਸ ਤੋਂ ਬਾਅਦ ਤੁਸੀਂ ਖਾਲੀ ਪੇਟ ਚਾਹ ਨਾ ਪੀਓ, ਬ੍ਰੇਕਫਾਸਟ ਨਾ ਕਰੋ। ਪਹਿਲਾਂ ਤੁਸੀਂ ਕੋਈ ਵੀ ਗ੍ਰੀਨ ਟੀ ਲੈ ਲਓ, ਜੀਰਾ ਵਾਟਰ, ਅਜਵੈਨ ਵਾਟਰ, ਸੌਂਫ ਦਾ ਪਾਣੀ, ਮੇਥੀ ਪਾਣੀ, ਹੈ ਨਾ, ਜੋ ਵੀ ਤੁਹਾਡੀ ਬਾਡੀ ਨੂੰ ਸੂਟ ਕਰਦਾ ਤੁਸੀਂ ਉਹ ਲਓ ਤੇ ਹਰ ਰੋਜ਼ ਬਦਲ ਬਦਲ ਕੇ ਲਓ। ਇਹ ਟਰਾਈ ਕਰੋ ਕਿ ਹਰ ਰੋਜ਼ ਤੁਸੀਂ ਬਦਲ ਕੇ ਲਓ, ਚਾਹੇ ਗ੍ਰੀਨ ਟੀ ਲੈ ਰਹੇ ਹੋ, ਜੀਰਾ ਵਾਟਰ ਲੈ ਰਹੇ ਹੋ, ਇੱਕ ਦਿਨ ਕੋਈ ਲੈ ਲਿਆ, ਇੱਕ ਦਿਨ ਕੋਈ ਤੁਸੀਂ ਗ੍ਰੀਨ ਟੀ ਲੈ ਲਈ, ਬਦਲ ਕੇ ਲਓ। ਐਮਟੀ ਸਟਮਕ ਚਾਹ ਨਾ ਪੀਓ, ਪਹਿਲਾਂ ਗ੍ਰੀਨ ਟੀ ਤੋਂ ਸ਼ੁਰੂ ਕਰੋ, ਉਸ ਤੋਂ ਬਾਅਦ ਬ੍ਰੇਕਫਾਸਟ ਕਰੋ, ਉਸ ਤੋਂ ਬਾਅਦ ਤੁਸੀਂ ਆਪਣੀ ਚਾਹ ਲਓ। ਤੇ ਇੱਕ ਦਿਨ ਵਿੱਚ ਆਪਾਂ 3 ਲੀਟਰ ਪਾਣੀ ਜ਼ਰੂਰ ਪੀਣਾ ਹੁੰਦਾ, 3 ਲੀਟਰਸ ਆਫ ਵਾਟਰ ਇੱਕ ਦਿਨ ਵਿੱਚ ਬਹੁਤ ਜ਼ਰੂਰੀ ਹੁੰਦਾ, weight loss ਲਈ ਬਹੁਤ ਜ਼ਰੂਰੀ ਹੁੰਦਾ। ਇਹ ਨਾਲ ਆਪਣੀ ਬਾਡੀ ਡੀਟੌਕਸ ਹੁੰਦੀ ਹੈ, ਅੰਦਰੋਂ ਬਾਡੀ ਕਲੀਨ ਹੁੰਦੀ ਹੈ ਤੇ weight loss ਬਹੁਤ ਅੱਛਾ ਹੁੰਦਾ। ਇੱਕ ਆਪਾਂ ਵਾਈਟ ਸਾਲਟ ਕਿਚਨ ਵਿੱਚੋਂ ਕੱਢ ਦੇਣਾ, ਵਾਈਟ ਸਾਲਟ ਨਹੀਂ ਯੂਜ਼ ਕਰਨਾ। ਵਾਈਟ ਸਾਲਟ ਦੀ ਜਗ੍ਹਾ ਤੁਸੀਂ ਹਿਮਾਲਯਨ ਪਿੰਕ ਸਾਲਟ ਯੂਜ਼ ਕਰੋ। ਵਾਈਟ ਸਾਲਟ ਨਾਲ ਕੀ ਹੁੰਦਾ, ਆਪਣੀ ਬਾਡੀ 'ਚ ਨਾ ਵਾਟਰ ਰਿਟੇਨ ਹੁੰਦਾ, ਜਿਹਦੇ ਕਰਕੇ ਆਪਣਾ weight gain ਹੁੰਦਾ। ਸਾਲਟ ਵਾਲੀਆਂ ਚੀਜ਼ਾਂ, ਨਮਕੀਨ ਚੀਜ਼ਾਂ ਵੀ ਤੁਸੀਂ ਅਵੋਇਡ ਕਰੋ, ਜਿਵੇਂ ਨਮਕੀਨ ਹੁੰਦੇ ਨੇ ਬਾਜ਼ਾਰ ਵਾਲੇ, ਹੋ ਸਕਦਾ ਤਾਂ ਘਰੇ ਬਣਾ ਕੇ ਖਾਓ। ਐਂਡ ਵਾਈਟ ਸ਼ੂਗਰ ਵੀ ਨਹੀਂ ਆਪਾਂ ਲੈਣੀ, ਉਹ ਵੀ ਆਪਾਂ ਅਵੋਇਡ ਕਰਨੀ ਆ। ਕਈ ਵਾਰ ਆਪਾਂ ਕਹਿ ਦਿੰਦੇ ਹਾਂ ਵਾਈਟ ਸ਼ੂਗਰ ਨਹੀਂ, ਮੈਂ ਗੁੜ ਯੂਜ਼ ਕਰਦੀ ਹਾਂ ਜਾਂ ਮੈਂ ਸ਼ੱਕਰ ਯੂਜ਼ ਕਰਦੀ ਹਾਂ, ਉਹ ਵੀ ਸ਼ੂਗਰ ਦੀ ਵੈਰਾਈਟੀ ਹੈ, ਇਸ ਲਈ ਉਹ ਵੀ ਯੂਜ਼ ਨਾ ਕਰੋ। ਜੇ ਤੁਸੀਂ weight loss ਕਰਨਾ ਚਾਹੁੰਦੇ ਹੋ ਤਾਂ ਗੁੜ, ਸ਼ੱਕਰ ਸਭ ਕੁਛ ਹੀ ਅਵੋਇਡ ਕਰਨਾ ਪਊਗਾ। ਟੀ ਕੌਫੀ ਘੱਟ ਪੀਓ, ਹਨਾ। ਆਪਾਂ ਚਾਹ ਕੌਫੀ ਦੇ ਬੜੇ ਸ਼ੌਕੀਨ ਹੁੰਦੇ, ਮੈਂ ਵੀ ਬਹੁਤ ਸ਼ੌਕੀਨ ਹਾਂ, ਪਰ ਉਹ ਘੱਟ ਕਰੋ, ਉਹਦੀ ਤੁਸੀਂ ਕੰਜ਼ਪਸ਼ਨ ਘੱਟ ਕਰੋ ਤਾਂ ਕਿ ਤੁਹਾਡਾ weight loss ਅੱਛਾ ਹੋਵੇ ਔਰ ਫਿੱਕੀ ਵਿਦਆਊਟ ਸ਼ੂਗਰ ਲਓ।
ਵੀਟ ਰੋਟੀ ਦੀ ਜਗ੍ਹਾ ਤੁਸੀਂ ਹੋਰ ਬਹੁਤ ਸਾਰੇ ਆਟੇ ਦੀ ਰੋਟੀ ਤੁਸੀਂ ਲੈ ਸਕਦੇ ਹੋ, ਹਨਾ। ਬਹੁਤ ਸਾਰੇ ਆਪਸ਼ਨਸ ਨੇ। ਕਣਕ ਦੀ ਰੋਟੀ ਦੀ ਜਗ੍ਹਾ ਤੁਸੀਂ ਜਵਾਰ ਦੀ ਰੋਟੀ, ਬਾਜਰੇ ਦੀ ਰੋਟੀ, ਰਾਗੀ ਦੀ ਰੋਟੀ ਤੁਸੀਂ ਲੈ ਸਕਦੇ ਹੋ। ਚਣਿਆਂ ਦੇ ਆਟੇ ਦੀ ਰੋਟੀ, ਇੱਕ ਹੁੰਦੀ ਬੇਸਨ ਦੀ ਰੋਟੀ, ਇੱਕ ਚਣਿਆਂ ਦਾ ਆਟਾ ਹੁੰਦਾ, ਮਾਰਕੀਟ 'ਚ ਈਜ਼ੀਲੀ ਮਿਲ ਜਾਂਦੀ, ਜਿਹਦੇ ਵਿੱਚ ਚਣਿਆਂ ਦੇ ਛਿਲਕੇ ਵੀ ਪੀਸੇ ਹੁੰਦੇ, ਤੁਸੀਂ ਉਹ ਵੀ ਲੈ ਸਕਦੇ ਹੋ। ਕਣਕ ਦੀ ਰੋਟੀ ਨਾ ਖਾਓ, ਤੁਹਾਡਾ ਫਿਰ ਤੁਸੀਂ ਬਹੁਤ ਅੱਛਾ weight loss ਕਰੋਗੇ। ਰਾਈਸ ਅਵੋਇਡ ਕਰੋ, ਆਲੂ ਅਵੋਇਡ ਕਰੋ, ਹਨਾ। ਰਾਈਸ ਦੀ ਜਗ੍ਹਾ ਤੁਸੀਂ ਬਰਾਊਨ ਰਾਈਸ ਲੈ ਸਕਦੇ ਹੋ, ਪਰ ਪੋਰਸ਼ਨ ਕੰਟਰੋਲ ਨਾਲ। ਇਹ ਨਾ ਹੋਵੇ ਕਿ ਬਰਾਊਨ ਰਾਈਸ ਇਹ ਤਾਂ ਹੈਲਦੀ ਹੁੰਦੇ ਨੇ, ਮੈਂ ਪਲੇਟ ਭਰ ਕੇ ਖਾ ਲਾਂ, ਨਹੀਂ, ਪੋਰਸ਼ਨ ਕੰਟਰੋਲ ਨਾਲ ਖਾਓ। ਨੈਕਸਟ ਹੈ ਕਿ ਬੇਕਰੀ ਆਈਟਮਸ ਅਵੋਇਡ ਕਰੋ। ਬੇਕਰੀ ਆਈਟਮਸ ਹੋ ਗਈਆਂ ਜਿਵੇਂ ਆਪਣੇ ਬਿਸਕਿਟ ਹੋ ਗਏ, ਕੇਕ, ਪੇਸਟਰੀਜ਼, ਮੱਠੀਆਂ ਜਾਂ ਕੋਈ ਮੈਦੇ ਦੀਆਂ ਚੀਜ਼ਾਂ, ਇਸ ਤਰ੍ਹਾਂ ਦੀਆਂ ਚੀਜ਼ਾਂ, ਬੇਕਰੀ ਆਈਟਮਸ ਆਪ ਨੂੰ ਅਵੋਇਡ ਕਰਨੇ ਚਾਹੀਦੇ। ਇਹ ਆਪਣਾ ਬਹੁਤ weight gain ਕਰਾਉਂਦੇ। ਇਹਨਾਂ ਵਿੱਚ ਕਾਫੀ ਕੁਆਂਟਿਟੀ ਵਿੱਚ ਬਟਰ, ਘਿਓ ਦਾ ਯੂਜ਼ ਕੀਤਾ ਜਾਂਦਾ ਅਤੇ ਆਲਮੋਸਟ ਇਹ ਫਰਾਈਡ ਹੁੰਦੀਆਂ ਨੇ। ਜੋ ਆਪਾਂ ਖਾਣਾ ਖਾਂਦੇ ਹਾਂ ਤਾਂ ਆਪਣੇ ਹਰ ਮੀਲ ਵਿੱਚ ਪ੍ਰੋਟੀਨ ਅਤੇ ਫਾਈਬਰ ਹੋਣਾ ਚਾਹੀਦਾ, ਹੈ ਨਾ। ਪ੍ਰੋਟੀਨ ਐਂਡ ਫਾਈਬਰ ਤੁਸੀਂ ਵੈਸੇ ਆਪਾਂ ਅੱਜ ਕੱਲ੍ਹ ਹਰ ਇੱਕ ਨੂੰ ਪਤਾ ਕਿ ਪ੍ਰੋਟੀਨ ਕਿਹੜੀ ਚੀਜ਼ ਵਿੱਚ ਹੈ, ਫਾਈਬਰ ਕਿਹੜੀ ਚੀਜ਼ ਵਿੱਚ ਹੈ, ਦੱਸਣ ਦੀ ਲੋੜ ਨਹੀਂ। ਜੇ ਤੁਹਾਨੂੰ ਨੌਲੇਜ ਘੱਟ ਹੈ, ਤੁਸੀਂ ਜ਼ਿਆਦਾ ਨੌਲੇਜ ਜਾਣਨਾ ਚਾਹੁੰਦੇ ਹੋ ਤਾਂ ਗੂਗਲ 'ਤੇ ਸਰਚ ਕਰ ਲਓ। ਪ੍ਰੋਟੀਨ ਜਿਵੇਂ ਸੁੱਕੀਆਂ ਦਾਲਾਂ ਵਿੱਚ, ਰਾਜਮਾਂਹ, ਚਨੇ, ਕੋਈ ਦਾਲ ਹੋ ਗਈ, ਪ੍ਰੋਟੀਨ ਹੁੰਦਾ। ਫਾਈਬਰ ਹੋ ਗਈ, ਜਿਵੇਂ ਹਰੀ ਸਬਜ਼ੀਆਂ ਵਿੱਚ ਫਾਈਬਰ ਹੁੰਦਾ। ਹਰ ਮੀਲ ਵਿੱਚ ਤੁਸੀਂ ਪ੍ਰੋਟੀਨ ਅਤੇ ਫਾਈਬਰ ਲੈਣੇ ਹੀ ਲੈਣੇ। ਜਿਵੇਂ ਇੱਕ ਦਾਲ ਲੈ ਲਈ ਸੁੱਕੀ, ਚਨੇ, ਰਾਜਮਾਂਹ, ਦਾਲ, ਵੋਟਐਵਰ, ਹੈ ਨਾ, ਨਾਲ ਇੱਕ ਹਰੀ ਸਬਜ਼ੀ ਲੈ ਲਈ ਜਾਂ ਸੈਲਡ ਲੈ ਲਿਆ। ਇਹ ਪ੍ਰੋਟੀਨ ਅਤੇ ਫਾਈਬਰ ਤੁਹਾਡੇ ਹਰ ਮੀਲ 'ਚ ਹੋਣਾ ਚਾਹੀਦਾ। ਜੋ ਆਪਾਂ ਖਾਣਾ ਬਣਾਉਂਦੇ ਤਾਂ ਕੁਕਿੰਗ ਆਇਲ ਦਾ ਯੂਜ਼ ਘੱਟ ਤੋਂ ਘੱਟ ਕਰੋ। ਕੁਕਿੰਗ ਆਇਲ ਨਾਲ ਕੋਈ ਖਾਣਾ ਟੇਸਟੀ ਨਹੀਂ ਹੁੰਦਾ, ਉਹ ਜਸਟ ਇੱਕ ਤੜਕਾ ਭੁੰਨਣ ਵਾਸਤੇ ਹੁੰਦਾ ਤਾਂ ਕਿ ਆਪਣਾ ਪਿਆਜ਼, ਟਮਾਟਰ, ਲਸਣ, ਅਦਰਕ ਅੱਛੀ ਤਰ੍ਹਾਂ ਭੁੰਨਿਆ ਜਾਵੇ। ਘੱਟ ਤੋਂ ਘੱਟ ਯੂਜ਼ ਕਰੋ। ਇਹ ਨਾ ਹੋਵੇ ਕਿ ਕੁਕਿੰਗ ਆਇਲ ਪਾਣੀ ਵਾਂਗੂ ਤੈਰਦਾ ਹੁੰਦਾ, ਉਹਦਾ ਕੋਈ ਟੇਸਟ ਨਹੀਂ ਹੁੰਦਾ, ਉਹ ਆਪਾਂ ਨੂੰ ਨੁਕਸਾਨ ਪਹੁੰਚਾਉਂਦਾ ਬੋਡੀ ਨੂੰ, ਉਹ ਤੋਂ ਫਾਇਦਾ ਕੋਈ ਨਹੀਂ ਹੁੰਦਾ। ਜਸਟ ਇੱਕ ਅੰਦਰ ਸਬਜ਼ੀ ਆਪਣੀ ਤੜਕਾ ਭੁੰਨਿਆ ਜਾਂਦਾ ਵੀ ਟੇਸਟ ਥੋੜ੍ਹਾ ਬਦਲ ਜਾਂਦਾ। ਕੁਕਿੰਗ ਆਇਲ ਦਾ ਯੂਜ਼ ਘੱਟ ਤੋਂ ਘੱਟ ਕਰੋ। ਆਪਣੀ ਡਾਈਟ ਵਿੱਚ ਆਪਾਂ ਨੂੰ ਫਰੂਟਸ ਐਂਡ ਵੈਜੀਟੇਬਲਸ ਵੱਧ ਤੋਂ ਵੱਧ ਐਡ ਕਰਨੇ ਚਾਹੀਦੇ ਨੇ। ਇੱਕ ਤਾਂ ਇਹਨਾਂ ਵਿੱਚ ਫਾਈਬਰ ਕੰਟੈਂਟ ਜ਼ਿਆਦਾ ਹੁੰਦਾ, ਜਿਹਦੇ ਕਰਕੇ ਆਪਾਂ ਨੂੰ ਕੌਂਸਟੀਪੇਸ਼ਨ ਨਹੀਂ ਹੁੰਦੀ ਹੈਗੀ, ਐਂਡ ਇਹਦੇ ਵਿੱਚ ਆਪਾਂ ਨੂੰ ਪਾਣੀ ਦੀ ਮਾਤਰਾ ਵੀ ਜ਼ਿਆਦਾ ਮਿਲਦੀ ਹੈ ਫਰੂਟਸ ਵਿੱਚ। ਇਸ ਲਈ ਫਰੂਟਸ ਐਂਡ ਵੈਜੀਟੇਬਲਸ ਆਪਣੀ ਡਾਈਟ ਵਿੱਚ ਜ਼ਰੂਰ ਐਡ ਕਰੋ। ਦਿਨ ਵਿੱਚ 3 ਮੀਲਸ ਲੈਣੇ ਜ਼ਰੂਰੀ ਨੇ, ਬ੍ਰੇਕਫਾਸਟ, ਲੰਚ, ਡਿਨਰ। ਕਈ ਵਾਰ ਆਪਾਂ ਬ੍ਰੇਕਫਾਸਟ ਨਹੀਂ ਲੈਂਦੇ, ਆਪਾਂ ਸਿੱਧਾ ਲੰਚ ਕਰ ਲੈਂਦੇ ਜਾਂ ਬਰੰਚ ਕਰ ਲੈਂਦੇ ਹਾਂ, ਇੱਕ ਮੀਲ ਸਕਿਪ ਕਰ ਦਿੰਦੇ, ਉਹ ਬਹੁਤ ਗਲਤ ਗੱਲ ਆ। ਸਵੇਰੇ ਮਾਰਨਿੰਗ 'ਚ ਆਪਣਾ ਬ੍ਰੇਕਫਾਸਟ ਟਾਈਮ 'ਤੇ, ਦੁਪਹਿਰੇ ਲੰਚ ਅਤੇ ਰਾਤ ਨੂੰ ਡਿਨਰ, 3 ਮੀਲਸ ਜ਼ਰੂਰ ਲਓ। ਕਈ ਵਾਰ ਆਪਾਂ ਇੱਕ ਮੀਲ ਮਿਸ ਕਰ ਦਿੰਦੇ ਜਾਂ ਬ੍ਰੇਕਫਾਸਟ ਕਰ ਲੈਂਦੇ ਹਾਂ, ਲੰਚ ਨਹੀਂ ਕਰਦੇ ਹੈਗੇ। ਲੰਚ ਟਾਈਮ ਚਾਹ ਕਰ ਲਈ, ਚਾਹ ਨਾਲ ਕੋਈ ਮੱਠੀਆਂ ਬਿਸਕਿਟ ਲੈ ਲਈ। ਮੈਂ ਵੀ ਪਹਿਲਾਂ ਇੱਦਾਂ ਹੀ ਕਰਦੀ, 2 ਮੀਲਸ ਲੈਂਦੀ ਸੀ ਅਤੇ ਉਹ ਸਗੋਂ ਨਾ ਉਸ ਤੋਂ ਬਾਅਦ ਆਪਾਂ ਅਨਹੈਲਦੀ ਚੀਜ਼ਾਂ ਖਾ ਲੈਂਦੇ ਹਾਂ। ਚਾਹ ਲੈ ਲਈ ਜਾਂ ਕੌਫੀ ਲੈ ਲਈ, ਉਹਦੇ ਨਾਲ ਕੋਈ ਨਮਕੀਨ ਲੈ ਲਿਆ, ਕੋਈ ਬਿਸਕਿਟ ਲੈ ਲਿਆ, ਫਿਰ ਇਸ ਤਰ੍ਹਾਂ ਅਨਹੈਲਦੀ ਆਪਾਂ ਜ਼ਿਆਦਾ ਖਾ ਲੈਂਦੇ ਹਾਂ। ਇਸ ਤੋਂ ਬੈਟਰ ਹੈ ਕਿ ਆਪਾਂ ਬ੍ਰੇਕਫਾਸਟ, ਲੰਚ, ਡਿਨਰ 3 ਮੀਲਸ ਪ੍ਰੋਪਰ ਇੱਕ ਦਿਨ ਵਿੱਚ ਲਈਏ।
ਤੇ ਆਪਾਂ ਨੂੰ ਜਦੋਂ ਵੀ ਆਪਾਂ ਮੀਲ ਲੈਂਦੇ ਹਾਂ, ਆਪਣਾ ਖਾਣਾ ਖਾਂਦੇ ਹਾਂ, ਪੋਰਸ਼ਨ ਕੰਟਰੋਲ ਨਾਲ ਖਾਣਾ ਚਾਹੀਦਾ। ਇਹ ਨਹੀਂ ਹੋਵੇ ਕਿ ਹੈਲਦੀ ਸਬਜ਼ੀ ਬਣੀ ਆ, ਅੱਜ ਮੈਂ ਦੋ ਕੌਲੀਆਂ ਖਾ ਲਾਂ, ਅੱਜ ਮੈਂ ਤਿੰਨ ਕੌਲੀਆਂ ਖਾ ਲਾਂ, ਨਹੀਂ ਮੈਂ ਤਾਂ ਹੈਲਦੀ ਹੈ, ਕਿਹੜਾ ਅਨਹੈਲਦੀ, ਮੈਨੂੰ ਤਾਂ ਕੋਈ ਨੁਕਸਾਨ ਨਹੀਂ ਹੋਏਗਾ। ਨਹੀਂ, ਜੋ ਆਪਾਂ ਕੋਈ ਵੀ ਚੀਜ਼ ਐਕਸੈਸ 'ਚ ਖਾਂਦੇ ਹਾਂ ਤਾਂ ਹੈਲਦੀ ਚੀਜ਼ ਵੀ ਆਪਾਂ ਨੂੰ ਨੁਕਸਾਨ ਪਹੁੰਚਾਉਂਦੀ। ਜੋ ਆਪਾਂ ਆਪਣਾ ਖਾਣਾ ਖਾਂਦੇ ਹਾਂ ਤਾਂ ਆਪਾਂ ਨੂੰ ਅੱਛੀ ਤਰ੍ਹਾਂ ਖਾਣਾ ਚਬਾ ਕੇ ਖਾਣਾ ਚਾਹੀਦਾ, ਤਾਂ ਕਿ ਖਾਣਾ ਖਾਣ ਵੇਲੇ ਜਿਹੜਾ ਆਪਣਾ ਸਲਾਈਵਾ, ਮੂੰਹ ਦਾ ਆਪਣਾ ਥੁੱਕ ਹੈ, ਅੱਛੀ ਤਰ੍ਹਾਂ ਮਿਕਸ ਹੋ ਜੇ, ਕਿਉਂਕਿ ਜਦੋਂ ਖਾਣੇ ਵਿੱਚ ਮਿਕਸ ਹੁੰਦਾ ਕਿਹੜਾ ਆਪਣਾ ਫੂਡ ਈਜ਼ੀਲੀ ਡਾਈਜੈਸਟ ਹੁੰਦਾ, ਜਲਦੀ ਡਾਈਜੈਸਟ ਹੁੰਦਾ ਤੇ ਆਪਣਾ weight loss 'ਚ ਵੀ ਉਹ ਹੈਲਪ ਕਰਦਾ। ਆਪਣਾ ਡਿਨਰ ਹਮੇਸ਼ਾ ਲਾਈਟ ਹੋਣਾ ਚਾਹੀਦਾ, ਰਾਤ ਦਾ ਖਾਣਾ ਲਾਈਟ ਰੱਖੋ, ਹੈਵੀ ਸਬਜ਼ੀਆਂ, ਹੈਵੀ ਦਾਲਾਂ ਨਾ ਖਾਓ, ਜਿਹੜੇ ਕਿ ਆਪਾਂ ਨੇ ਆਪਣੇ ਈਜ਼ੀਲੀ ਡਾਈਜੈਸਟ ਹੋ ਜਾਣ। ਹਮੇਸ਼ਾ ਤੁਸੀਂ ਡਿਨਰ 'ਚ ਉਹੀ ਆਪਸ਼ਨ ਰੱਖੋ ਦਾਲ ਸਬਜ਼ੀ ਦੀ। ਔਰ ਆਪਾਂ ਨੂੰ ਹਮੇਸ਼ਾ ਇੱਕ ਡਾਈਟ 'ਤੇ ਸਟਕ ਹੋ ਕੇ ਨਹੀਂ ਰਹਿਣਾ ਚਾਹੀਦਾ ਵੀ ਅੱਜ ਵੀ ਮੈਂ ਇਹ ਖਾਧਾ, ਕੱਲ੍ਹ ਨੂੰ ਮੈਂ ਇਹ ਖਾਊਂ, ਇਹ ਹੈਲਦੀ, ਇਹ ਨਾਲ weight loss ਹੁੰਦਾ, ਮੈਂ ਇਹੀ ਖਾਇਆ ਕਰਨੀ। ਨਹੀਂ, ਟਰਾਈ ਕਰੋ ਕਿ ਰੋਜ਼ ਤੁਸੀਂ ਆਪਣੀ ਡਾਈਟ ਚੇਂਜ ਕਰੋ। ਅੱਜ ਤੁਸੀਂ ਕੀ ਖਾਧਾ, ਕੱਲ੍ਹ ਨੂੰ ਹੋਰ ਆਪਸ਼ਨ ਰੱਖੋ, ਹੈ ਨਾ, ਨੈਕਸਟ ਡੇ ਹੋਰ ਆਪਸ਼ਨ ਰੱਖੋ। ਆਲਵੇਜ਼ ਮੇਰਾ ਕਹਿਣ ਦਾ ਮਤਲਬ ਕਿ ਤੁਸੀਂ ਹਰ ਇੱਕ ਕੋਈ ਵੀ ਮੀਲ ਰਿਪੀਟ ਨਾ ਕਰੋ ਤੇ ਰੋਜ਼ ਬਦਲ ਬਦਲ ਆਪਣੇ ਮੀਲਸ ਲਓ। ਤੇ ਜੋ ਆਪਾਂ weight loss ਕਰਦੇ ਹਾਂ, ਹਮੇਸ਼ਾ ਟਰਾਈ ਕਰਨਾ ਚਾਹੀਦਾ ਕਿ ਆਪਾਂ ਸਟ੍ਰੈਸ ਫ੍ਰੀ ਰਹੀਏ। ਵੈਸੇ ਤਾਂ ਅੱਜ ਕੱਲ੍ਹ ਦੇ ਟਾਈਮ ਵਿੱਚ ਸਟ੍ਰੈਸ ਫ੍ਰੀ ਰਹਿਣਾ ਮੁਸ਼ਕਿਲ ਹੈ, ਪਰ weight loss ਫਿਰ ਅੱਛਾ ਹੁੰਦਾ ਜੇ ਆਪਣੇ ਮਾਈਂਡ 'ਤੇ ਕੋਈ ਸਟ੍ਰੈਸ ਨਹੀਂ ਹੋਊਗਾ, ਆਪਾਂ ਸਟ੍ਰੈਸ ਫ੍ਰੀ ਹੋਵਾਂਗੇ ਤਾਂ ਅੱਛਾ weight loss ਕਰ ਪਾਵਾਂਗੇ। ਕੋਈ ਨਾ ਕੋਈ ਫਿਜ਼ੀਕਲ ਐਕਟੀਵਿਟੀ ਜ਼ਰੂਰ ਕਰੀਏ, ਚਾਹੇ ਉਹ ਐਕਸਰਸਾਈਜ਼ ਹੋ ਗਈ, ਅੱਧਾ ਘੰਟਾ, ਪੌਣਾ ਘੰਟਾ, ਜਿੰਨਾ ਟਾਈਮ ਵੀ ਆਪਾਂ ਕਰ ਸਕਦੇ ਹਾਂ, ਹੈ ਨਾ, ਜਿੰਨੀ ਆਪਣੀ ਕੈਪੇਬਿਲਿਟੀ ਹੈਗੀ ਹੈ ਬੋਡੀ ਦੀ। ਨਹੀਂ ਐਕਸਰਸਾਈਜ਼ ਹੁੰਦੀ ਤਾਂ ਵਾਕ ਕਰੋ, ਯੋਗਾ ਕਰੋ, ਕੋਈ ਵੀ ਫਿਜ਼ੀਕਲ ਐਕਟੀਵਿਟੀ ਵਿੱਚ ਆਪਣੀ ਬੋਡੀ ਨੂੰ ਜ਼ਰੂਰ ਇਨਵੋਲਵ ਕਰੋ। ਜੋ ਆਪਾਂ weight loss ਕਰਦੇ ਹਾਂ ਤਾਂ ਆਪਣੀ ਜਿਹੜੀ ਜੋ ਆਪਾਂ ਡਾਈਟ ਲੈ ਰਹੇ ਹਾਂ ਉਹ 70 to 80% work ਕਰਦੀ ਹੈ weight loss ਵਿੱਚ, ਪਰ ਜੇ ਆਪਾਂ ਕੋਈ ਫਿਜ਼ੀਕਲ ਐਕਟੀਵਿਟੀ ਨਾਲ ਕਰ ਰਹੇ ਹਾਂ, ਕੋਈ ਵਾਕ, ਐਕਸਰਸਾਈਜ਼, ਯੋਗਾ, ਤਾਂ ਉਹ ਸਿਰਫ 20 to 25% ਕੰਮ ਕਰੂਗੀ। ਕਈ ਵਾਰ ਆਪਾਂ ਕੀ ਕਰਦੇ ਹਾਂ, ਅੱਧਾ ਘੰਟਾ, ਪੌਣਾ ਘੰਟਾ ਵਾਕ ਕਰ ਲਈ, ਆ ਕੇ ਫਿਰ ਬਹੁਤ ਕੁਛ ਅਨਹੈਲਦੀ ਖਾ ਲਿਆ, ਹੈ ਨਾ, ਕੋਈ ਚਾਹ ਨਾਲ ਮੱਠੀਆਂ ਲੈ ਲਈਆਂ, ਕੋਈ ਭੁਜੀਆ ਲੈ ਲਿਆ, ਬਿਸਕਿਟ ਲੈ ਲਏ, ਵੀ ਮੈਂ ਤਾਂ ਵਾਕ ਕਰਕੇ ਆਇਆ, ਪਰ ਆਪਾਂ ਉਸ ਤੋਂ ਜ਼ਿਆਦਾ ਅਨਹੈਲਦੀ, ਉਸ ਤੋਂ ਜ਼ਿਆਦਾ ਕਿਤੇ ਕੈਲਰੀਜ਼ ਆਪਾਂ ਲੈ ਲੈਂਦੇ ਹਾਂ। ਸੋ ਇਸ ਗੱਲ ਦਾ ਧਿਆਨ ਰੱਖੋ ਕਿ ਡਾਈਟ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਡਾਈਟ ਨਾਲ weight loss ਜ਼ਿਆਦਾ ਅੱਛਾ ਹੁੰਦਾ, ਫਿਜ਼ੀਕਲ ਐਕਟੀਵਿਟੀ ਨਾਲ 20 to 25% ਹੀ ਆਪਣਾ weight loss ਹੁੰਦਾ। ਆਪਣੀ ਡਾਈਟ ਵੱਲ ਜ਼ਰੂਰ ਧਿਆਨ ਦਿਓ ਐਂਡ ਆਪਣੇ ਆਪ ਨੂੰ ਮੋਟੀਵੇਟ ਰੱਖਣ ਲਈ ਤੁਸੀਂ ਕੋਈ ਵੀ ਫਿਟਨੈਸ ਚੈਨਲ, ਫਿਟਨੈਸ ਵੀਡੀਓਜ਼ ਜ਼ਰੂਰ ਦੇਖੋ ਤਾਂ ਕਿ ਤੁਸੀਂ ਡੀਮੋਟੀਵੇਟ ਨਾ ਹੋ। ਜੇ ਤੁਸੀਂ weight loss ਕਰ ਰਹੇ ਹੋ ਤਾਂ ਆਪਣੇ ਆਪ ਨੂੰ ਮੋਟੀਵੇਟ ਰੱਖੋ, ਆਪਣੇ ਆਪ ਨੂੰ ਕਦੇ ਵੀ ਡੀਮੋਟੀਵੇਟ ਨਾ ਕਰੋ। ਹਮੇਸ਼ਾ ਇਹੋ ਜਿਹੇ ਵੀਡੀਓਜ਼, ਇਹੋ ਜਿਹੇ ਚੈਨਲਸ ਨਾਲ ਤੁਸੀਂ ਜੁੜੇ ਰਹੋ ਤਾਂ ਕਿ ਤੁਸੀਂ weight loss ਵੱਲ ਮੋਟੀਵੇਟ ਹੁੰਦੇ ਰਹੋ, ਤੁਸੀਂ ਅੱਛਾ weight loss ਕਰ ਪਾਓ। ਸੋ ਇਹ ਸੀ ਮੇਰੀਆਂ ਕੁਝ weight loss regarding tips ਜੋ ਮੈਂ ਫੋਲੋ ਖੁਦ ਕੀਤੀਆਂ ਨੇ ਤੇ ਮੈਂ ਹੁਣ ਵੀ ਫੋਲੋ ਕਰਦੀ ਹਾਂ। ਤਾਂ ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਟਿਪਸ ਅੱਛੀਆਂ ਲੱਗੀਆਂ ਹੋਣਗੀਆਂ। ਤੁਸੀਂ ਵੀ ਇਹ ਟਿਪਸ ਫੋਲੋ ਕਰਕੇ ਬਹੁਤ ਅੱਛਾ weight loss ਕਰ ਸਕਦੇ ਹੋ। ਸੋ ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। ਟਿਲ then good bye, ਸਤਿ ਸ਼੍ਰੀ ਅਕਾਲ।